ਹਾਂਜੀ ਬਾਈ, ਆਪਾਂ ਗੁਰਦੁਆਰਾ ਸਾਹਿਬ ਚੱਲੇ ਆਂਗੇ ਅੱਜ। ਤੁਹਾਨੂੰ ਦਿਖਾਵਾਂਗੇ ਫੁੱਲ ਵੀਡੀਓ ਦੇ ਵਿੱਚ ਹੀ ਗੁਰਦੁਆਰਾ ਸਾਹਿਬ ਸਾਡੇ ਪਿੰਡ ਦਾ। ਮੱਥਾ ਟੇਕਾਂਗੇ ਅੱਜ, ਪਾਠ ਵੀ ਕਰਨਾ ਬਹਿ ਕੇ। ਤੋ ਆਜੋ, ਦਿਖਾਉਂਦੇ ਆ ਤੁਹਾਨੂੰ ਸਾਡੇ ਪਿੰਡ ਦੇ ਗੁਰਦੁਆਰਾ ਸਾਹਿਬ ਦਾ ਵਿਊ। ਚੈੱਕ ਕਰੋ
ਤਾਂ ਗਹਿਣੇ ਵਾਲੀ ਬਣਤਰ ਹੋਈ।
ਕਿੰਨਾ ਸੋਹਣਾ ਸਕੂਨਦਾਇਕ, ਬਹੁਤ ਪਵਿੱਤਰ ਧਰਤੀ ਹੈ ਸਾਡੇ ਪਿੰਡ ਦੀ। ਅੰਦਰੋਂ ਵੀ ਦਿਖਾਵਾਂਗੇ ਅੱਜ ਤੁਹਾਨੂੰ, ਆਜੋ।
ਇਹੀ ਕਾਰਨ ਹੈ, ਆਰੀਆ ਸਮਾਜ ਦੇ ਕੋਈ ਪੂਰੇ ਭਗਤ ਰਸਕ ਪੁਰਸ਼ ਨਹੀਂ ਪੈਦਾ। ਇਹ ਸਿਆਲ ਹੀ ਐਸਾ ਹੈ ਕਿ ਮਨੁੱਖ ਦੇ ਅੰਦਰ ਈਸ਼ਵਰ ਦੀ ਮਹਾਨਤਾ
ਵੀਡੀਓ ਬਣਾਉਣ ਦਾ ਬਈ ਮਕਸਦ ਆਪਣਾ ਇਹ ਆ ਵੀ
ਐਸਾ ਕੁਮਾਰ ਹੈ।
ਮੇਰੇ ਨਾਲ ਤੁਸੀਂ ਵੀ ਸਾਡੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ। ਆ ਜਾ, ਨੇੜੇ ਆ ਜਾ।
ਇੱਧਰ ਦੀ ਚੱਲ।
ਆ ਜਾ, ਆ ਜਾ।
ਔਰ ਇਹ ਮਿੱਟੀ ਤੇ ਕੁਮਾਰ ਦੋਵੇਂ ਅਨਾਦਿ।
ਬਸ ਬਹੁਤ ਆ, ਨਹੀਂ ਕੱਟਦੇ।
ਦੋਵੇਂ
ਕੱਟਦੇ। ਗੁਰਦੁਆਰਾ ਸਾਹਿਬ ਪਹੁੰਚ ਗਏ ਆਪਾਂ।
ਦਇਆਨੰਦ ਜੈਸੇ ਤਾਰਕਿਕ ਲੋਕਾਂ 'ਚ ਵੀ ਕਿਸ ਤਰ੍ਹਾਂ ਪੈਦਾ ਹੋ?
ਵਿਊ ਆਪਣੇ ਪਿੰਡ ਦਾ।
ਮੰਨ ਲੈਂਦੇ ਹਾਂ ਕਿ ਜੀਵਨ ਹੈ ਪਰਮਾਤਮਾ, ਫਿਰ ਇਹ ਮੌਤ ਕੀ ਹੈ? ਇਹ ਜਗਤ ਮਿਟਦਾ ਹੋਇਆ ਕੀ ਹੈ? ਅਗਰ ਇਹ ਕਹੀਏ ਜਗਤ ਮਿਟਦਾ ਹੋਇਆ ਰੱਬ ਹੈ, ਪਰਮਾਤਮਾ ਹੈ, ਉਸੇ ਦਾ ਹੀ ਰੂਪ ਹੈ, ਤੇ ਫਿਰ ਕਹਿਣਾ ਪਏਗਾ ਇਹ ਕਬਰ ਵਿੱਚ ਖੁਦਾ ਨੂੰ ਪਾ ਰਹੇ ਹਾਂ, ਰੱਬ ਨੂੰ ਪਾ ਰਹੇ ਹਾਂ, ਔਰ ਕੀ ਹੈ? ਇਹ ਅਰਥੀ ਜਲਾ ਰਹੇ ਹਾਂ ਪਰਮਾਤਮਾ ਦੀ।
ਚੱਲ ਬਸ, ਬਹੁਤ ਇੰਨੀ।
ਵਿੱਚ ਵੀ ਅੰਧੇਰਾ ਹੈ, ਅੱਗੇ ਚਲੇ ਜਾਓ ਤੇ ਅੰਧੇਰਾ ਹੀ ਅੰਧੇਰਾ ਹੈ। ਰੋਸ਼ਨੀ ਬਹੁਤ ਹੈ। ਕਰਮ ਤੇ ਉਸਨੇ ਕੀਤਾ, ਜਨਮ ਕੀਤਾ ਹੈ, ਤਪ ਕੀਤਾ ਹੈ, ਦਾਨ ਕੀਤਾ ਹੈ, ਪੁੰਨ ਕੀਤਾ ਹੈ, ਮੈਨੇ ਕਰਮ, ਕਰਮ ਨਾਲ ਆਪਣਾ ਸਮਾਨ।